ਹਾਂਜੀ ਵਾਹਿਗੁਰੂ ਜੀ, ਕੀ ਹਾਲ ਆ? ਸਾਰੇ ਠੀਕ ਠਾਕ ਹੋ ਜੀ? ਇੱਕ ਵੀਰ ਦਾ ਮੈਨੂੰ ਮੈਸੇਜ ਆਇਆ ਸੀ ਵੀ ਜੇ ਗੋਲ ਧਾਰੇ 'ਚ ਆਪਾਂ ਲੈਂਟਰ ਪਾਉਣੇ ਆ ਵੀ ਉਹਦੀ ਮਿਣਤੀ ਕਿਵੇਂ ਕਰੀਏ ਵੀਰ, ਤੇ ਅੱਜ ਮੈਂ ਤੁਹਾਨੂੰ ਦੱਸਣੀ ਆ ਵੀ ਤਰੀਕਾ, ਬਹੁਤ ਸੌਖਾ ਤਰੀਕਾ। Video ਬਹੁਤ ਸੋਹਣੀ ਹੋਣੀ ਹੈ ਵੀ ਇਹਨੂੰ ਸੇਵ ਕਰ ਲਿਓ, Video ਸਾਰੀਆਂ ਸੇਵ ਕਰ ਲਿਆ ਕਰੋ ਆਪਣੀ, ਸਾਰੀ ਵਧੀਆ ਹੁੰਦੀਆਂ ਨੇ। ਤੇ ਆਹ ਦੇਖੋ, ਜਿਵੇਂ ਆਪਾਂ ਕੋਈ ਗੋਲ ਧਾਰਾ ਦਾ ਲੈਂਟਰ ਪਾਇਆ ਆਪਾਂ, ਲਾ ਲਓ ਵੀ ਇਹ ਇਹਦਾ ਅਰਧ ਵਿਆਸ ਇਹ ਅੱਠ ਫੁੱਟ ਹੈ, ਇਹਦਾ ਅਰਧ ਵਿਆਸ ਚਾਰ ਫੁੱਟ ਲਾ ਲਓ। ਚਾਰ ਫੁੱਟ ਇੱਧਰ ਨੂੰ ਹੋ ਗਿਆ, ਚਾਰ ਫੁੱਟ ਇੱਧਰ ਹੋ ਗਿਆ, ਇਹ ਅੱਠ ਫੁੱਟ ਦਾ ਲੈਂਟਰ ਪਾਇਆ। ਇਹਦੇ ਤੇ ਕੀ ਕਰਨਾ ਆਪਾਂ? ਪਾਈ ਦੀ ਵਰਤੋਂ ਕਰਦੇ, ਜਿਹੜੀ ਆਪਾਂ ਨੂੰ ਸਕੂਲਾਂ ਦੇ ਮਾਸਟਰ ਕਹਿੰਦੇ ਉਹਦੀ ਅੱਜ ਵਰਤੋਂ ਕਰਨੀ ਆ, ਆਪਾਂ ਅੱਗੇ ਤਾਂ ਕਦੇ ਕਰੀ ਨਹੀਂ, ਅੱਜ ਇਹਦੀ ਵਰਤੋਂ ਹੋ ਗਈ। ਆਹ ਪਾਈ ਆ ਗਈ ਨਾ ਜੀ, ਇਹਦੀ ਵੈਲਿਊ ਹੁੰਦੀ ਆ ਬਾਈ ਬਟਾ ਸੱਤ, ਠੀਕ ਹੈ ਜੀ। ਜਦੋਂ ਆਪਾਂ ਇਹਨਾਂ ਨੂੰ ਤਕਸੀਮ ਕਰਾਂਗੇ, ਉਹ ਨਿਕਲ ਕੇ ਆਉਂਦੀ ਆ ਤਿੰਨ ਪੁਆਇੰਟ ਇੱਕ ਚਾਰ ਦੋ ਅੱਠ, ਠੀਕ ਹੈ ਜੀ। ਇਹ ਗੱਲ ਆ, ਬਸ ਆਹ ਚੀਜ਼ ਯਾਦ ਰੱਖਣ ਵਾਲੀ ਆ, ਸਾਰਿਆਂ ਨਾਲੋਂ ਸੌਖਾ ਤਰੀਕਾ, ਤਿੰਨ ਪੁਆਇੰਟ ਇੱਕ ਚਾਰ ਦੋ ਅੱਠ, ਠੀਕ ਹੈ ਜੀ। ਇਹਨੂੰ ਹੁਣ ਕੀ ਕਰਨਾ ਵਾ ਤੁਸੀਂ? ਬਹੁਤ ਸੌਖਾ ਤਰੀਕਾ ਵਾ, ਤਿੰਨ ਪੁਆਇੰਟ ਇੱਕ ਚਾਰ ਦੋ ਅੱਠ ਨੂੰ ਗੁਣਾ ਕਰਨਾ ਚਾਰ ਨਾਲ, ਠੀਕ ਹੈ ਜੀ। ਜੇ ਤਾਂ ਤੁਸੀਂ ਅਰਧ ਵਿਆਸ ਦਾ ਗੋਲਾ ਕੱਢਣਾ ਵੀ ਅਰਧ ਵਿਆਸ ਦਾ ਤੁਸੀਂ ਦੇਖਣਾ ਵੀ ਕਿੰਨਾ ਲੈਂਟਰ ਆ, ਫਿਰ ਤਾਂ ਇੱਕ ਲਾਉਣਾ ਚਾਰ, ਠੀਕ ਹੈ ਜੀ। ਜੇ ਪੂਰਾ ਗੋਲਾਈ ਦਾ ਨਾਪ ਲੈਣਾ ਵਾ, ਫਿਰ ਇੱਕ ਚਾਰ ਹੋਰ ਲਾਉਣਾ ਵਾ, ਠੀਕ ਹੈ ਜੀ। ਉਹਦਾ ਬਰਾਬਰ ਲੈਂਟਰ ਕਿੰਨਾ ਆਊਗਾ? ਇੱਕ ਮਿੰਟ, ਇੰਨਾ ਹਿਸਾਬ ਦਾ ਆਪਣਾ ਕੈਲਕੂਲੇਟਰ ਦੀ ਵਰਤੋਂ ਕਰਨੀ ਪੈਣੀ ਹੁਣ ਆਪਾਂ ਨੂੰ। ਤਿੰਨ ਪੁਆਇੰਟ ਇੱਕ ਚਾਰ ਦੋ ਅੱਠ ਗੁਣਾ ਚਾਰ ਗੁਣਾ ਚਾਰ ਆ ਗਿਆ ਪੰਜਾਹ, ਲਗਭਗ ਪੰਜਾਹ ਫੁੱਟ ਦੋ ਅੱਠ ਫੁੱਟ ਹੋ ਗਿਆ, ਠੀਕ ਹੈ ਜੀ। ਇਹ ਆਪਣਾ ਰਿਜ਼ਲਟ ਨਿਕਲਿਆ, ਠੀਕ ਹੈ ਜੀ। ਇਹ ਇਹਦੀ
ਇੱਕ ਗੱਲ ਦਾ ਖਾਸ ਧਿਆਨ ਰੱਖਣਾ ਵੀ ਜਦੋਂ ਤੁਸੀਂ ਮਿਣਤੀ ਲਾਉਣੀ, ਜੇ ਤੁਸੀਂ ਪੰਜਾਹ ਫੁੱਟ ਲੈਤੀ ਹੈ ਤਾਂ ਪੱਚੀ ਗੁਣਾ ਪੱਚੀ ਲਿਖਣਾ, ਇਕੱਠਾ ਪੰਜਾਹ ਨਹੀਂ ਲਿਖਣਾ। ਜੇ ਤੁਸੀਂ ਵੀਹ ਫੁੱਟ ਲੈਤਾ ਤਾਂ ਦਸ ਵੀਹ ਦਸ ਗੁਣਾ ਦਸ ਹੀ ਲਿਖਣਾ। Video ਵਧੀਆ ਲੱਗੀ।